ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
Audio Jungle.
ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
Audio Jungle.
Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਕਾਮੇ ਜਿੰਦਾਬਾਦ, ਜਿੰਦਾਬਾਦ, ਬਿਜਲੀ ਕਾਮੇ ਜਿੰਦਾਬਾਦ।
Audio Jungle.
ਹਾਂਜੀ ਪ੍ਰਧਾਨ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਦਵਿੰਦਰ ਸਿੰਘ ਕਿਸ਼ੋਰ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਸੀ, ਕੀ ਨਾਮ ਤੁਹਾਡਾ?
ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਸਮੁੱਚੇ ਪੰਜਾਬ ਦੇ ਵਿੱਚ 80% ਤੋਂ ਵੱਧ ਬਿਜਲੀ ਕਾਮੇ ਨੇ ਜਿਹੜੇ, ਉਹ ਇਸ ਸੰਘਰਸ਼ ਦੇ ਵਿੱਚ ਸ਼ਾਮਲ ਨੇ ਔਰ ਅਸੀਂ ਨਹੀਂ ਚਾਹੁੰਦੇ ਇਸ ਅਦਾਰੇ ਦਾ ਅਕਸ਼ਾ ਜਿਹੜਾ ਖਰਾਬ ਹੋਵੇ। ਔਰ ਮੈਨੇਜਮੈਂਟ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੋ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ, ਕਿਉਂਕਿ ਮੇਰੇ ਤੋਂ ਪਹਿਲਾਂ ਸੈਕਟਰੀ ਸਾਹਿਬ ਨੇ ਬਰੀਫ ਕਰ ਦਿੱਤਾ ਕਿ 31 ਜੁਲਾਈ ਦੀ ਜਿਹੜੀ ਮੀਟਿੰਗ ਸੀ, ਉਹਦੇ ਵਿੱਚ ਮਾਨਯੋਗ ਮੰਤਰੀ ਸਾਹਿਬ, ਜੋ ਬਿਜਲੀ ਮੰਤਰੀ ਨੇ, ਹਰਭਜਨ ਸਿੰਘ ਜੀ ਈਟੀਓ ਸਾਹਿਬ, ਉਹਨਾਂ ਨੇ ਕਿਹਾ ਸੀ ਕਿ 15 ਅਗਸਤ ਨੂੰ ਸੀਐਮ ਸਾਹਿਬ ਤੋਂ ਅਨਾਉਂਸ ਕਰਵਾਵਾਂਗੇ, ਪਰ ਉਹ 15 ਅਗਸਤ ਤੱਕ ਅਸੀਂ ਉਹਨਾਂ ਦੀ ਵੇਟ ਕੀਤੀ ਹੈ, ਅਸੀਂ ਕੋਈ ਸੰਘਰਸ਼ ਨਹੀਂ ਦਿੱਤਾ। ਔਰ ਜਦੋਂ 15 ਕ੍ਰਾਸ ਕਰ ਗਈ, ਉਸ ਤੋਂ ਬਾਅਦ ਅਸੀਂ ਸੜਕਾਂ ਤੇ ਉਤਰੇ ਹਾਂ ਤੇ ਸੰਘਰਸ਼ ਦੇ ਰਾਹ ਤੇ ਪਏ ਹਾਂ। ਸਾਨੂੰ ਮਜਬੂਰ ਕੀਤਾ ਹੈ ਪੰਜਾਬ ਸਰਕਾਰ ਨੇ ਔਰ ਪਾਵਰਕਾਮ ਦੀ ਮੈਨੇਜਮੈਂਟ ਨੇ ਇਹ ਸੰਘਰਸ਼ ਦੇਣ ਲਈ। ਸੋ ਹੁਣ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਵੱਡੇ ਰੂਪ ਦੇ ਵਿੱਚ ਇਹ ਜਿਹੜਾ ਸੰਘਰਸ਼ ਹੈ ਉਹ ਵਿੱਢ ਰਿਹਾ ਤੇ ਹੁਣ ਇਹਦੇ ਤੋਂ ਪਿੱਛੇ ਮੁੜਨਾ ਉਦੋਂ ਹੀ ਮੁਮਕਿਨ ਹੈ ਜਦੋਂ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਦੇ ਕੋਈ ਸਰਕੂਲਰ ਕਰਕੇ ਸਾਡੇ ਹੱਥਾਂ ਦੇ ਵਿੱਚ ਕੋਈ ਚਿੱਠੀ ਦੇਣਗੇ। ਉਸ ਤੋਂ ਘੱਟ ਸਾਡਾ ਕੋਈ ਫੈਸਲਾ ਨਹੀਂ ਹੋਣਾ।
ਫਰਮਾਨ ਕੀ ਜਾਰੀ ਕੀਤਾ ਸਰਕਾਰ ਨੇ?
ਸਰਕਾਰ ਨੇ ਫਰਮਾਨ ਅਜੇ ਤੱਕ ਜਿਹੜਾ ਕੀਤਾ ਹੈ, ਉਹ ਇੱਕ ਚਿੱਠੀ ਕੱਢੀ ਹੈ ਸਾਡੀ ਮੈਨੇਜਮੈਂਟ ਨੇ ਸਾਡੇ ਤੇ ਵੀ ਤੁਹਾਡਾ ਜਿਹੜਾ ਤੁਹਾਡੇ ਤੇ ਐਸਮਾ ਲਾਗੂ ਹੋ ਜਾਊਗਾ, ਤੁਹਾਡਾ ਨੁਕਸਾਨ ਹੋ ਜਾਊਗਾ। ਔਰ ਇਹ ਨੈਚੁਰਲੀ ਹੈ, ਜਦੋਂ ਅਸੀਂ ਕਿਤੇ ਸੱਚ ਦੇ ਰਾਹ ਤੇ ਤੁਰਦੇ ਹਾਂ, ਹੱਕੀ ਮੰਗਾਂ ਲਈ ਲੜਦੇ ਹਾਂ, ਤਾਂ ਫਿਰ ਅਜਿਹੇ ਡਰਾਵੇ, ਅਜਿਹੀਆਂ ਧਮਕੀਆਂ ਇਹ ਆਉਣਗੀਆਂ। ਇਹ ਮਤ ਸੋਚੇ ਕੋਈ ਲੀਡਰ ਜਾਂ ਕੋਈ ਵਰਕਰ, ਇਹ ਆਉਣਗੀਆਂ ਤੇ ਇਹਦਾ ਡਟ ਕੇ ਅਸੀਂ ਜਵਾਬ ਦੇਵਾਂਗੇ। ਔਰ ਅਸੀਂ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਇਹ ਸਾਡਾ ਜਿਹੜਾ ਪ੍ਰੋਟੈਸਟ ਉਹ ਚੱਲ ਰਿਹਾ। ਅਸੀਂ ਕਿਤੇ ਕਾਨੂੰਨ ਤੋਂ ਬਾਹਰ ਨਹੀਂ, ਅਦਾਰਾ ਸਾਡਾ ਹੈ। ਅਸੀਂ ਸਾਰੇ ਸਾਥੀਆਂ ਨੂੰ ਅਪੀਲ ਵੀ ਕੀਤੀ ਹੈ ਔਰ ਥੱਲੇ ਤੱਕ ਸਾਡਾ ਮੈਸੇਜ ਵੀ ਹੈ ਵੀ ਅਦਾਰੇ ਪ੍ਰਤੀ ਅਸੀਂ ਪੂਰੀ ਵਫਾਦਾਰੀ ਦਿਖਾਉਣੀ ਹੈ ਔਰ ਲੋਕਾਂ ਪ੍ਰਤੀ ਵੀ ਵਫਾਦਾਰੀ ਦਿਖਾਉਣੀ ਹੈ, ਕਿਉਂਕਿ 9 ਤੋਂ 5 ਅਸੀਂ ਰੈਗੂਲਰ ਡਿਊਟੀ ਕਰਦੇ ਹਾਂ ਔਰ ਕੋਸ਼ਿਸ਼ ਹੁੰਦੀ ਹੈ ਸਾਡੀ ਵੀ 5 ਵਜੇ ਤੋਂ ਪਹਿਲਾਂ ਪਹਿਲਾਂ ਸਾਰੇ ਫਾਲਟ ਕੱਢ ਕੇ ਜਾਈਏ। ਉਸ ਤੋਂ ਬਾਅਦ ਅਸੀਂ ਅਗਲੇ ਦਿਨ ਸਵੇਰੇ 9 ਵਜੇ ਆਉਂਦੇ ਹਾਂ। ਲਗਾਤਾਰ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਅਦਾਰੇ ਦਾ ਅਸੀਂ ਨੁਕਸਾਨ ਨਹੀਂ ਕਰਨਾ ਚਾਹੁੰਦੇ।
ਜੇ ਤੁਹਾਡੀ ਮੰਗ ਨਹੀਂ
ਜੇ ਸਾਡੀ ਕੋਈ ਮੰਗ ਨਹੀਂ ਪੂਰੀ ਕਰਨਗੇ, ਉਹ 1 ਤਰੀਕ ਦਾ ਜਿਹੜਾ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਹੈ ਤੇ ਉੱਥੇ ਝੰਡਾ ਮਾਰਚ ਵੀ ਹੈ ਤੇ ਉੱਥੋਂ ਜਿਹੜਾ ਤਿੱਖਾ ਸੰਘਰਸ਼ ਹੈ, ਇਸ ਤੋਂ ਵੀ ਤਿੱਖਾ ਸੰਘਰਸ਼ ਅਸੀਂ ਦੇਵਾਂਗੇ, ਚਾਹੇ ਉਹਦੇ ਲਈ ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਕਿਉਂਕਿ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਔਰ ਮੈਨੇਜਮੈਂਟ ਮੰਨਦੀ ਵੀ ਹੈ ਕਿ ਜਿਹੜੀਆਂ ਤੁਹਾਡੀਆਂ ਇਹ ਮੰਗਾਂ ਨੇ, ਇਹ ਬਿਲਕੁਲ ਜਾਇਜ਼ ਨੇ, ਸਹੀ ਨੇ, ਪਰ ਕਿਤੇ ਨਾ ਕਿਤੇ ਉਹਨੂੰ ਪੰਜਾਬ ਸਰਕਾਰ ਨਾਲ ਜੋੜ ਕੇ ਫਿਰ ਸਾਨੂੰ ਠੰਡੇ ਬਸਤੇ 'ਚ ਪਾ ਦਿੱਤਾ ਜਾਂਦਾ ਔਰ ਮੰਨ ਜਾਂਦੇ ਆ। ਮੰਨਣ ਦੇ ਬਾਵਜੂਦ ਵੀ ਉਹ ਮੰਗਾਂ ਨੇ ਜਿਹੜੀਆਂ ਲਗਾਤਾਰ ਸਾਡੀਆਂ ਲਮਕਦੀਆਂ ਲਮਕ ਅਵਸਥਾ 'ਚ ਚੱਲ ਰਹੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਨਾਲ ਰਾਬਤਾ ਕਰੇ ਮੈਨੇਜਮੈਂਟ ਔਰ ਦੱਸੇ ਦੱਸੇ ਕਿ ਘੱਟੋ ਘੱਟ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਹੱਕੀ ਮੰਗਾਂ ਤੇ ਜਾਇਜ਼ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ। ਔਰ ਇਹਦੇ ਨਾਲ ਨਾਲ ਅਸੀਂ 3 ਦਿਨ ਸਮੂਹਕ ਛੁੱਟੀ ਤੇ ਸਮੁੱਚਾ ਪੰਜਾਬ 10, 11 ਤੇ 12 ਸਤੰਬਰ ਨੂੰ ਅਸੀਂ ਜਾ ਰਹੇ ਹਾਂ ਔਰ ਉਹਦੇ ਨਾਲ 3 ਦਿਨ ਲਗਾਤਾਰ ਸਮੁੱਚੇ ਪੰਜਾਬ ਦਾ ਬਿਜਲੀ ਕਾਮਾ ਜਿਹੜਾ ਉਹ ਮਾਸ ਲੀਵ ਭਰ ਕੇ ਜਾ ਰਿਹਾ ਹੈ। ਔਰ ਉਹਦੇ ਨਾਲ ਜਿਹੜਾ ਵੀ ਨੁਕਸਾਨ ਹੋਊਗਾ, ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ, ਕਿਉਂਕਿ ਅਸੀਂ ਮੈਨੇਜਮੈਂਟ ਨੂੰ ਪਹਿਲਾਂ ਇਹ ਲਿਖਤੀ ਪੱਤਰ ਦੇ ਚੁੱਕੇ ਹਾਂ, ਨੋਟਿਸ ਦੇ ਚੁੱਕੇ ਹਾਂ ਕਿ ਅਸੀਂ ਮਜਬੂਰੀ ਬਸ ਇਹ ਸਾਰਾ ਕੁਝ ਕਰ ਰਹੇ ਹਾਂ। ਕਿਸੇ ਨੂੰ ਸ਼ੌਕ ਨਹੀਂ ਹੁੰਦਾ ਲੜਨ ਦਾ, ਅਸੀਂ ਮਜਬੂਰੀ ਬਸ ਕਰ ਰਹੇ ਹਾਂ ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਮੰਨੀਆਂ ਨਹੀਂ ਜਾ ਰਹੀਆਂ। ਔਰ ਜੇ ਉਹਦੇ ਨਾਲ ਕੋਈ ਨੁਕਸਾਨ ਹੁੰਦਾ 3 ਦਿਨਾਂ ਦੇ ਨਾਲ, ਤਾਂ ਉਹਦੀ ਜਿਹੜੀ ਜ਼ਿੰਮੇਵਾਰ ਹੈ ਉਹ ਪੰਜਾਬ ਦੀ ਸਾਡੀ ਪਾਵਰਕੌਮ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਹੈ, ਕਿਉਂਕਿ ਮੰਤਰੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ, ਉਹ ਪੂਰਾ ਨਹੀਂ ਹੋਇਆ, ਤਾਂ ਕਰਕੇ ਅਸੀਂ ਜਿਹੜੇ ਸੰਘਰਸ਼ ਦੇ ਰਾਹ ਪਏ ਹਾਂ।
ਕੱਚੇ ਕਾਮੇ ਪੱਕੇ ਵਾਲੇ
ਇਸ ਤੋਂ ਇਲਾਵਾ ਸਾਡੀਆਂ ਵਿਭਾਗੀ ਮੰਗਾਂ ਨੇ, ਜਿਵੇਂ ਸਾਡੇ ਇੱਥੇ ਕੰਟਰੈਕਟ 'ਤੇ ਜਿਹੜੇ ਕਾਮੇ ਕੰਮ ਕਰ ਰਹੇ ਨੇ ਪਿਛਲੇ ਕਈ ਸਾਲਾਂ ਤੋਂ, ਉਹਨਾਂ ਨੂੰ ਵੀ ਪੱਕੇ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵੱਲੋਂ ਵੀ ਸੰਘਰਸ਼ ਵਿੱਢਿਆ ਹੋਇਆ 3 ਸਤੰਬਰ ਨੂੰ ਵਿਧਾਨ ਸਭਾ ਦੇ ਘਿਰਾਓ ਦਾ, ਅਤੇ ਅਸੀਂ ਉਸ ਪ੍ਰੋਗਰਾਮ ਦੇ ਵਿੱਚ ਵੀ ਹਿੱਸਾ ਲਵਾਂਗੇ, ਕਿਉਂਕਿ ਸਾਡੀਆਂ ਪੰਜਾਬ ਸਰਕਾਰ ਵੱਲ ਵੀ ਬਹੁਤ ਲੰਬੇ ਸਮੇਂ ਤੋਂ ਜਿਹੜੀਆਂ ਡਿਮਾਂਡਸ ਨੇ, ਖਾਸ ਕਰਕੇ ਡੀਏ ਦਾ, ਸੋਧੇ ਸਕੇਲਾਂ ਦਾ ਬਕਾਇਆ, ਜਿਹੜੇ ਭੱਤੇ ਸਾਡੇ ਬੰਦ ਹੋਏ ਨੇ, ਜਿਵੇਂ ਪੇਂਡੂ ਭੱਤਾ, ਬਾਰਡਰ ਏਰੀਆ ਅਲਾਊਂਸ, ਉਹਨਾਂ ਨੂੰ ਜਾਰੀ ਕਰਨ ਦਾ ਅਤੇ ਹੋਰ ਭੱਤਿਆਂ ਜਿਹੜੇ ਸਾਡੇ ਬਿਜਲੀ ਬੋਰਡ ਦੇ ਆਪਦੇ ਭੱਤੇ ਰਿਵਾਈਜ਼ ਨਹੀਂ ਹੋਏ, ਬਕਾਇਆ ਪਿਆ ਉਹਨਾਂ ਦਾ 23 ਸਾਲਾਂ ਦਾ ਮਸਲਾ, ਵਿੱਤ ਮੰਤਰੀ ਨਾਲ ਸਾਡੇ ਬਹੁਤ ਸਾਰੇ ਸੰਬੰਧਿਤ ਮਸਲੇ ਨੇ, ਉਹ ਮਸਲਿਆਂ ਨੂੰ ਲੈ ਕੇ ਅਸੀਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨਾਲ ਵੀ ਸੰਘਰਸ਼ ਲੜ ਰਹੇ ਹਾਂ ਸਾਂਝੇ ਤੌਰ 'ਤੇ, ਅਤੇ ਅਸੀਂ ਆਪਦੇ ਤੌਰ 'ਤੇ ਵੀ ਇਹ ਜਿਹੜਾ ਉਹ ਇਸ ਤੋਂ ਵੀ ਅੱਗੇ ਜਿਹੜੇ ਤਿੱਖੇ ਪ੍ਰੋਗਰਾਮ ਨੇ ਉਹ ਲਾਗੂ ਕਰਾਂਗੇ।
ਸਰ, ਕੀ ਨਾਮ ਹੈ?
ਮੇਰਾ ਨਾਮ ਹਰਪਾਲ ਸਿੰਘ।
ਬਾਤ ਹੈ ਕਿ ਅੱਜ ਜਿਹੜੀ ਡੀਸੀ ਕਿਸ ਰਿਗਾਰਡਿੰਗ ਕਿਹੜੀ ਯੂਨੀਅਨ?
ਸਰ, ਅਸੀਂ PSEB EMPLOYEE joint forum, ਬਿਜਲੀ ਮੁਲਾਜ਼ਮ ਏਕਤਾ ਮੰਚ ਅਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਬਿਹਾਫ 'ਤੇ ਅਸੀਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ।
ਜੀ, ਅਸਲ ਕਿਸ ਰਿਗਾਰਡਿੰਗ ਹੈ ਜੀ, ਕੀ ਏਜੰਡੇ ਦੇ?
ਸਰ, ਅਸੀਂ ਪਿਛਲੀ 31 ਜਿਹੜੀ ਜੁਲਾਈ ਹੈ ਲੰਘੀ ਸੀ, ਸਾਡੀ ਪਾਵਰ ਮਿਨਿਸਟਰ ਨਾਲ ਮੀਟਿੰਗ ਹੋਈ ਸੀਗੀ ਅਤੇ ਉਹਦੇ 'ਚ ਸਾਡੀਆਂ ਕੁਛ ਕੁ ਬਿਜਲੀ ਮੁਲਾਜ਼ਮਾਂ ਦੇ ਬਹੁਤ ਅਹਿਮ ਮੰਗਾਂ 'ਤੇ ਸਾਡੀ ਜਿਹੜੀ ਸਹਿਮਤੀ ਬਣੀ ਸੀ ਉਹਨਾਂ ਨਾਲ।
ਪਰ ਉਹਨਾਂ ਨੇ ਸਾਡਾ ਪ੍ਰੋਮਿਸ ਕੀਤਾ ਸੀਗਾ ਵੀ 15 ਅਗਸਤ ਤੱਕ ਅਸੀਂ ਜਿਹੜੀ ਉਹ ਸਹਿਮਤੀਆਂ ਲਾਗੂ ਕਰਕੇ ਸੀਐਮ ਸਾਹਿਬ ਤੋਂ ਉਹਦਾ ਐਲਾਨ ਕਰਾਵਾਂਗੇ, ਪਰੰਤੂ ਸਾਡੀ ਜਿਹੜੀ ਉਹ ਸਹਿਮਤੀਆਂ ਬਣੀਆਂ ਸੀ, ਉਹ ਲਾਗੂ ਨਹੀਂ ਹੋਈਆਂ। ਜਿਨ੍ਹਾਂ 'ਚ ਸਾਡੀ ਪ੍ਰਮੁੱਖ ਮੰਗ ਸੀ ਵੀ ਜਿਹੜੇ ਸਾਡੇ ਸਾਥੀ ਲਾਈਨ 'ਤੇ ਕੰਮ ਕਰਦੇ ਹੋਏ ਖਾਸ ਕਰਕੇ ਜਾਂ ਡਿਊਟੀ ਦੌਰਾਨ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ 1 ਕਰੋੜ ਦੀ ਜਿਹੜੀ ਮੁਆਵਜ਼ਾ ਰਾਸ਼ੀ ਹੈ ਉਹ ਦਿੱਤੀ ਜਾਵੇ। ਤੇ ਇਹਦੇ 'ਤੇ ਉਹਨਾਂ ਨੇ ਸਹਿਮਤੀ ਦਿੱਤੀ ਸੀ ਵੀ ਅਸੀਂ ਇਹਨੂੰ ਛੇਤੀ ਤੋਂ ਛੇਤੀ ਲਾਗੂ ਕਰਾਂਗੇ। ਇਸ ਤੋਂ ਇਲਾਵਾ ਵੀ ਜੇ ਐਕਸੀਡੈਂਟ ਕੇਸ ਦੇ ਵਿੱਚ ਸਾਡੇ ਸਾਥੀਆਂ ਨੂੰ ਤੁਰੰਤ ਹੈ ਜਿਹੜੀ ਉਹ ਕੈਸ਼ਲੈਸ ਮੈਡੀਕਲ ਫੈਸਿਲਿਟੀ ਮੁਹੱਈਆ ਕਰਾਉਣ ਦੀ ਸਹਿਮਤੀ ਬਣੀ ਸੀਗੀ। ਤੇ ਇੱਕ ਜਿਹੜੇ ਸਾਡੇ ਸਾਥੀਆਂ 'ਤੇ ਬਾਏ ਨੇਮ ਜਿਹੜੀ ਉਹ FIR ਦਰਜ ਕਰ ਦਿੱਤੀ ਜਾਂਦੀ ਹੈ ਪੁਲਿਸ ਵੱਲੋਂ ਮੌਕੇ 'ਤੇ ਹੀ, ਵੀ ਉਹਦਾ ਵੀ ਅਸੀਂ ਵਿਰੋਧ ਕੀਤਾ ਸੀ ਵੀ ਜਿਹੜੀ ਪ੍ਰਥਾ ਇਹ ਬੰਦ ਕੀਤੀ ਜਾਵੇ। ਉਹ ਮੰਗਾਂ 'ਤੇ ਸਾਡੀ ਸਹਿਮਤੀ ਬਣੀ ਸੀ, ਪਰੰਤੂ ਮੈਨੇਜਮੈਂਟ ਤੇ ਸਰਕਾਰ ਹੈ ਜਿਹੜੀ ਇਹ ਮੰਗਾਂ ਜਿਹੜੀਆਂ ਸਾਡੀਆਂ ਮੰਨੀਆਂ ਸੀ, ਸਹਿਮਤੀਆਂ ਹੋਰ ਵੀ ਹੋਈਆਂ ਸਾਡੀਆਂ, ਉਹ ਲਾਗੂ ਕਰਨ ਤੋਂ ਲਗਾਤਾਰ ਮੁਨਕਰ ਹੈ। ਇਸ ਕਰਕੇ ਜਿਹੜੇ ਸਾਡੇ ਬਿਜਲੀ ਕਾਮੇ ਨੇ ਉਹ ਸੰਘਰਸ਼ ਦੇ ਰਾਹ 'ਤੇ ਨੇ। ਸੰਘਰਸ਼ ਦੇ ਪਹਿਲੇ ਪੜਾਅ 'ਚ ਅਸੀਂ 21 ਤਰੀਕ ਤੋਂ ਵਰਕ ਟੂ ਰੂਲ ਲਾਗੂ ਕਰ ਰਹੇ ਹਾਂ। ਮੀਨਜ਼ ਸਾਡੇ ਸਾਥੀ ਜਿਹੜੀ ਆਪਦੀ ਸਿਰਫ ਬਣਦੀ ਡਿਊਟੀ ਹੈ ਉਹੀ ਕਰ ਰਹੇ ਨੇ, ਕਿਉਂਕਿ ਫੀਲਡ 'ਚ ਪਹਿਲਾਂ ਹੀ ਸਿਰਫ ਸਾਡੀ ਜਿਹੜੇ ਵੈਕੈਂਸੀਆਂ ਇੰਨੀਆਂ ਜ਼ਿਆਦਾ ਖਾਲੀ ਨੇ, ਨਵੀਂ ਭਰਤੀ ਦੀ ਅਸੀਂ ਲੰਮੇ ਸਮੇਂ ਤੋਂ ਮੰਗ ਕਰ ਰਹੇ ਹਾਂ। ਤਾਂ ਕਰਕੇ 33% ਸਟਾਫ ਨਾਲ ਜਦੋਂ ਕੰਮ ਚੱਲ ਰਿਹਾ ਤਾਂ ਉਹ 8 ਘੰਟੇ ਡਿਊਟੀ ਕਰ ਰਹੇ ਨੇ। ਸਪਲਾਈ ਸੰਬੰਧੀ ਵੀ ਪਰੇਸ਼ਾਨੀ ਆ ਰਹੀ ਹੈ, ਪਰੰਤੂ ਹਲੇ ਵੀ ਜਿਹੜੀ ਸਰਕਾਰ ਜਾਂ ਮੈਨੇਜਮੈਂਟ ਹੈ ਉਹ ਸਾਡੀ ਕੋਈ ਸੁਣਵਾਈ ਕਰਨ ਨੂੰ ਤਿਆਰ ਨਹੀਂ। ਸੰਘਰਸ਼ ਦੇ ਅਗਲੇ ਪੜਾਅ ਦੇ ਤੌਰ 'ਤੇ ਅਸੀਂ 1 ਸਤੰਬਰ ਨੂੰ ਬਿਜਲੀ ਮੰਤਰੀ ਹਰਭਜਨ ਸਿੰਘ ETO ਦੀ ਰਿਹਾਇਸ਼ ਅੱਗੇ ਅੰਮ੍ਰਿਤਸਰ ਅਸੀਂ ਸੂਬਾ ਪੱਧਰੀ ਬਹੁਤ ਵੱਡਾ ਧਰਨਾ ਲਾਵਾਂਗੇ ਤੇ ਉੱਥੇ ਝੰਡਾ ਮਾਰਚ ਵੀ ਕਰਨਾ ਹੈ। ਉਸ ਤੋਂ ਬਾਅਦ ਅਸੀਂ 10, 11 ਤੇ 12 ਸਤੰਬਰ ਨੂੰ ਸਮੂਹ ਜਿਹੜੇ ਬਿਜਲੀ ਕਾਮੇ ਨੇ ਉਹ ਇਹਨਾਂ ਮੰਗਾਂ ਨੂੰ ਲੈ ਕੇ ਮਾਸ ਕੈਜੂਅਲ ਲੀਵ 'ਤੇ ਜਾਣਗੇ। ਸਾਡੀ ਤਾਂ ਪ੍ਰੈਸ ਦੇ ਮਾਧਿਅਮ ਰਾਹੀਂ ਹੀ ਬੇਨਤੀ ਹੈ ਕਿ ਸਾਡੀਆਂ ਜਿਹੜੀਆਂ, ਕਿਉਂਕਿ ਇਹ ਬੜਾ ਸੰਵੇਦਨਸ਼ੀਲ ਅਦਾਰਾ ਜਿਹੜਾ, ਇਹ ਇੱਕ ਬੜਾ ਐਨਰਜੀ ਸੈਕਟਰ, ਕੋਰ ਸੈਕਟਰ ਹੈ ਸਾਡਾ, ਲੋਕਾਂ ਦੇ, ਆਮ ਲੋਕਾਂ ਦੀ ਜਿਹਦੇ ਨਾਲ ਬੜੀਆਂ ਜ਼ਰੂਰਤਾਂ ਜੁੜੀਆਂ ਹੋਈਆਂ ਨੇ। ਸੋ ਸਾਡੀ ਤਾਂ ਇਹੀ ਹੈ ਵੀ ਜੇ ਉਹ ਸਾਡੀਆਂ ਜਿਹੜੀਆਂ ਹੋਈਆਂ ਸਮਝੌਤੇ ਉਹ ਲਾਗੂ ਕਰ ਦੇਣ, ਤਾਂ ਜੋ ਕਾਮੇ ਸਾਡੇ ਜਿਹੜਾ ਸੰਘਰਸ਼ ਦਾ ਰਾਹ ਛੱਡ ਕੇ ਉਹ ਆਪਦੀ ਜਿਹੜੀ ਬਣਦੀ ਡਿਊਟੀ ਆ ਪ੍ਰੋਪਰ ਉਹਨਾਂ ਨੂੰ ਜਿਹੜੇ ਬਣਦੇ ਉਹਨਾਂ ਦੇ ਹੱਕ ਦਿੱਤੇ ਜਾਣ, ਤਾਂ ਕਿ ਉਹ ਆਪਦੀ ਜਿਹੜੀ ਡਿਊਟੀ ਆ ਉਹ ਕਰਨ ਤੇ ਨਵੀਂ ਭਰਤੀ ਕੀਤੀ ਜਾਵੇ, ਤਾਂ ਜੋ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕੇ ਤੇ ਇਹਦੇ ਨਾਲ ਹੈ ਜਿਹੜੀ ਡਿਊਟੀ ਦਾ ਜਿਹੜਾ ਬੋਝ ਹੈ ਉਹ ਸਹੀ ਤਰੀਕੇ ਨਾਲ ਡਿਸਟਰੀਬਿਊਟ ਹੋ ਸਕੇ, ਸਹੀ ਤਰੀਕੇ ਨਾਲ ਜੀ ਲੋਕਾਂ ਨੂੰ ਇਹ ਸੇਵਾ ਮੁਹੱਈਆ ਕਰਾਈ ਜਾ ਸਕੇ।
ਮੈਨੇਜਮੈਂਟ ਨਾਲ ਕੋਈ ਗੱਲਬਾਤ ਹੋਈ? ਕਿਉਂਕਿ ਲਗਾਤਾਰ ਮੈਨੇਜਮੈਂਟ ਜਿਹੜੀ ਹੈਗਾ ਵਿਵਾਦਾਂ 'ਚ ਰਹਿੰਦੀ ਹੈ।
3 ਦਿਨਾਂ ਤੋਂ ਤੁਸੀਂ ਮਾਸ ਕੈਜੂਅਲ ਲੀਵ ਦੀ ਗੱਲ ਕਰ ਰਹੇ ਹੋ, ਕੋਈ ਮੈਨੇਜਮੈਂਟ ਨਾਲ ਗੱਲਬਾਤ ਹੋਈ ਉਹਨਾਂ
ਨਹੀਂ, ਹਾਲੇ ਤੱਕ ਉਹਨਾਂ ਨੇ ਸਿਰਫ ਸਾਨੂੰ ਇਹ ਪੁੱਛਿਆ ਤੁਸੀਂ ਕਿਸ ਲੈਵਲ ਦੀ ਤੁਸੀਂ ਗੱਲਬਾਤ ਕਰਨੀ ਚਾਹੁੰਦੇ ਹੋ। ਅਸੀਂ ਕਿਹਾ ਵੀ ਸਾਡੇ ਨਾਲ ਕਮਿਟਮੈਂਟ ਜਿਹੜੀ ਹੈ ਉਹ ਬਿਜਲੀ ਮੰਤਰੀ ਸਾਹਿਬ ਨੇ ਕੀਤੀ ਸੀਗੀ ਤੇ ਘੱਟੋ ਘੱਟ ਉਹ ਤਾਂ ਸਾਡੇ ਨਾਲ ਜ਼ਰੂਰ ਗੱਲ ਕਰਨ ਇਸ ਵਿਸ਼ੇ 'ਤੇ।
ਸਰ, ਕੈਜੂਅਲ ਲੀਵ, ਜਿਵੇਂ ਮਾਸ ਕੈਜੂਅਲ ਲੀਵ ਦਾ ਥੋੜੀ ਬਰੀਫ ਕਰ ਦੋਗੇ ਵੀ ਕੀ ਹੁੰਦੀ ਕੀ ਹੈ?
ਇਹਦਾ ਮਤਲਬ ਇਹ ਹੈ ਵੀ ਸਾਡੇ ਜਿਹੜੇ ਜਿੰਨੇ ਵੀ ਸਾਡੇ ਸਾਥੀ ਨੇ ਉਹ 3 ਦਿਨਾਂ ਵਾਸਤੇ ਉਹ ਛੁੱਟੀ 'ਤੇ ਜਾਣਗੇ, ਆਪਦੇ ਕੰਮ ਕਾਰ ਛੱਡ ਕੇ, ਕੈਜੂਅਲ ਲੀਵ ਭਰ ਕੇ ਉਹ।
ਪੰਜਾਬ ਕਿੰਨੇ ਕਿੰਨੇ?
ਪੂਰੇ ਪੰਜਾਬ?
ਬਿਲਕੁਲ ਜੀ, ਪੂਰੇ।
ਕਿੰਨੇ ਕੁ ਮੁਲਾਜ਼ਮ ਪੰਜਾਬ, ਕਿੰਨੇ ਕੁ ਮੁਲਾਜ਼ਮ
ਮਾਸ ਕੈਜੂਅਲ ਲੀਵ 'ਤੇ ਜੀ ਸਰ, ਜਿਹੜੀ ਸਾਡੀ ਜਥੇਬੰਦੀਆਂ ਨੇ ਇਹ ਘੱਟੋ ਘੱਟ 27,000 ਮੁਲਾਜ਼ਮ ਦੇ ਲਗਭਗ ਕਰੀਬ ਕਵਰ ਕਰਦੀਆਂ ਨੇ ਤੇ ਜੋ ਬਿਜਲੀ ਬੋਰਡ ਦੇ ਕੁੱਲ 80% ਦੇ ਤੋਂ ਵੀ ਜ਼ਿਆਦਾ ਐਕਚੁਅਲੀ ਜਿਹੜੀ ਹੈਗੀ ਹੈ ਸਟਰੈਂਥ, ਉਹਨੂੰ ਕਵਰ ਕਰਦੀਆਂ ਨੇ।